ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੁਰੂ ਦੇ ਵਿੱਚ ਜੋ ਮੈਂ ਹਰ ਰੋਜ਼ ਕਹਿਣਾ ਹੈ, ਅੱਜ ਵੀ ਕਹਿ ਰਿਹਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਰਹੀ ਗੱਲ ਅੱਜ ਦੀ ਵੀਡੀਓ ਦੀ, ਅੱਜ ਤਾਂ ਮੈਂ ਗੱਲ ਕਰਨੀ ਹੈ ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਸਟੇਟਮੈਂਟ ਦਿੱਤੀ ਹੈ ਲੋਕ ਸਭਾ ਦੇ ਵਿੱਚ। ਅਸਲ ਦੇ ਵਿੱਚ ਉਹ ਸਟੇਟਮੈਂਟ ਨਹੀਂ, ਉਹ ਤਾਂ ਜਵਾਬ ਹੈ ਹਰਸਿਮਰਤ ਕੌਰ ਬਾਦਲ ਦਾ, ਲੇਕਿਨ ਬਹੁਤ ਅਹਿਮ ਹੈ ਤੇ ਉਸ ਨੇ ਪੰਜਾਬ ਦੀ ਤੇ ਦੇਸ਼ ਦੀ ਸਿੱਖ ਸਿਆਸਤ ਨੂੰ ਗਰਮਾ ਦਿੱਤਾ ਹੈ। ਕੀ ਕਿਹਾ ਉਹ? ਕਹਿੰਦੇ ਜਿਹੜੇ ਬੰਦੇ ਨੂੰ ਆਪਣੇ ਕੀਤੇ ਕਤਲ ਤੇ ਨਹੀਂ ਪਛਤਾਵਾ, ਉਸ ਨੂੰ ਦਇਆ ਜਿਹੜੀ ਹੈ, ਮਾਫੀ ਜਾਂ ਉਹਦੇ ਤੇ ਕਿਸੇ ਕਿਸਮ ਦਾ ਤਰਸ ਨਹੀਂ ਕੀਤਾ ਜਾ ਸਕਦਾ। ਦਇਆ ਦਾ ਉਹਨਾਂ ਦੀ ਵਰਡਿੰਗ ਹਿੰਦੀ ਵਿੱਚ ਉਹਨੇ ਨੇ ਮਾਫੀ ਨਹੀਂ, ਦਇਆ, ਤਰਸ ਦਾ ਉਹੀ ਹੱਕਦਾਰ ਹੈ ਜੋ ਪਛਤਾਵਾ ਕਰਦਾ ਹੈ। ਤੇ ਇੱਥੇ ਹੀ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਜਵਾਬ ਦਿੱਤਾ, ਉਹ ਇਹ ਕਿ ਤੀਜੀ ਪਾਰਟੀ ਜਿਹੜੀ ਹੈ ਉਹ ਇਹਦੇ ਵਿੱਚ ਅਪੀਲ ਨਹੀਂ ਕਰ ਸਕਦੀ। ਇਹ ਮਸਲਾ ਤੁਹਾਨੂੰ ਮੈਂ ਥੋੜ੍ਹਾ ਜਿਹਾ ਯਾਦ ਕਰਾ ਦਾਂ। ਇਹ ਗੱਲ ਬਲਵੰਤ ਸਿੰਘ ਰਾਜੋਆਣਾ ਦੀ ਹੈ ਔਰ ਰਾਜੋਆਣਾ ਤੁਹਾਨੂੰ ਪਤਾ ਹੀ ਹੈ ਕਿ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਉਸ ਵੇਲੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਹੋਇਆ ਸੀ। ਮਨੁੱਖੀ ਬੰਬ ਨੇ ਆਪਣੇ ਆਪ ਨੂੰ ਉਡਾਇਆ ਸੀ ਤੇ ਬੇਅੰਤ ਸਿੰਘ ਵੀ ਉਹਦੇ ਵਿੱਚ ਮਾਰਿਆ ਗਿਆ ਸੀ। ਉਹ ਸਾਰੀ ਸਾਜ਼ਿਸ਼ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ, ਜਿਹੜੇ ਪਟਿਆਲਾ ਜੇਲ੍ਹ ਦੇ ਵਿੱਚ ਨੇ, ਅਹ ਜਿਹੜੀ ਫਾਂਸੀ ਦੀ ਸਜ਼ਾ ਹੋਈ ਸੀ। ਫਾਂਸੀ ਲੱਗਣ ਤੋਂ ਪਹਿਲਾਂ ਜਿਹੜੀ ਹੈ ਪਟੀਸ਼ਨ ਪਾਈ ਗਈ ਰਹਿਮ ਦੀ, ਫਾਂਸੀ ਉਮਰ ਕੈਦ ਦੇ ਵਿੱਚ ਬਦਲਣ ਵਾਲੀ ਜਿਹੜੀ ਪਟੀਸ਼ਨ ਹੈ। ਆਪ ਨਹੀਂ ਮਾਫੀ ਮੰਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਈ ਸੀ ਉਹ ਪਟੀਸ਼ਨ। ਪਾਈ ਕਿਉਂ ਸੀ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਦੇਸ਼ ਦਿੱਤਾ ਸੀ ਕਿ ਬਚਾਓ, ਬਾਦਲ ਸਰਕਾਰ ਸੀ ਉਸ ਵੇਲੇ। ਚਲੋ ਬਚ ਗਈ, ਫਾਂਸੀ ਨਹੀਂ ਹੋਈ, ਲੇਕਿਨ ਅਪੀਲ ਤੇ ਫੈਸਲਾ ਵੀ ਨਹੀਂ ਹੋਇਆ। ਬਾਰਾਂ ਸਾਲ ਹੋ ਗਏ, ਟੋਟਲ ਉਨੱਤੀ ਸਾਲ ਹੋ ਗਏ ਰਾਜੋਆਣਾ ਨੂੰ ਜੇਲ੍ਹ ਦੇ ਵਿੱਚ। ਤਕਰੀਬਨ ਸਤਾਰਾਂ ਸੋਲਾਂ ਸਾਲ ਤੋਂ ਕਾਲ ਕੋਠੜੀ, ਜਿਹੜੀ ਫਾਂਸੀ ਵਾਲੀ ਕੋਠੜੀ, ਉਹਦੇ ਵਿੱਚ ਬੰਦ ਹੈ। ਬਾਰਾਂ ਸਾਲ ਤੋਂ ਜਿਹੜੀ ਹੈ ਅਪੀਲ ਦਾ ਫੈਸਲਾ ਨਹੀਂ ਹੋਇਆ, ਹਾਲਾਂਕਿ ਸੁਪਰੀਮ ਕੋਰਟ ਕਹਿ ਚੁੱਕੀ ਹੈ ਕਿ ਇਹਦਾ ਫੈਸਲਾ ਕਰੋ। ਇਸ ਮਾਮਲੇ ਨੂੰ ਜਦੋਂ ਉਹ ਜਿਹੜੇ ਬ੍ਰਿਟਿਸ਼ ਇਰਾ ਦੇ ਬਿੱਲ ਆਏ ਨੇ, ਜਿਹੜੇ ਕ੍ਰਾਈਮ ਦੇ ਫੌਜਦਾਰੀ ਅਪਰਾਧ ਦੇ ਮਾਮਲੇ ਦੇ ਵਿੱਚ ਉਹਨਾਂ ਤੇ ਬਹਿਸ ਹੋ ਰਹੀ ਸੀ ਤੇ ਇਹ ਮਸਲਾ ਹਰਸਿਮਰਤ ਕੌਰ ਬਾਦਲ ਨੇ ਉਠਾਇਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇਹ ਤੇ ਜਿਹੜਾ ਬੇਇਨਸਾਫੀ ਹੋਊਗੀ ਜਾਂ ਹੋ ਰਹੀ ਹੈ ਰਾਜੋਆਣਾ ਨਾਲ। ਉਹਨਾਂ ਦੀ ਗੱਲ ਦੇ ਜਵਾਬ ਦੇ ਵਿੱਚ ਇੱਕ ਕਿਸਮ ਦਾ ਸਾਫ਼ ਕੋਰੀ ਨਾਂਹ ਕੀਤੀ ਗਈ ਅਮਿਤ ਸ਼ਾਹ ਵੱਲੋਂ। ਹਾਲਾਂਕਿ ਇਹ ਗੱਲ ਵੀ ਤੁਹਾਨੂੰ ਦੱਸਦਾ, ਇਹ ਨਾ ਤਾਂ ਅੱਜ ਕੀਤੀ ਹੈ, ਲੇਕਿਨ ਇਸ ਤੋਂ ਪਹਿਲਾਂ ਉੱਨੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਦੋਂ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਰੇ ਸਿੱਖ ਬੰਦੀ ਸਮੇਤ ਰਾਜੋਆਣਾ ਇਸ ਇਸ ਮਾਮਲੇ 'ਚ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਸੀ, ਪਰ ਅਮਲ ਨਹੀਂ ਹੋਇਆ ਸੀ। ਮਤਲਬ ਆਪਣੇ ਪ੍ਰਧਾਨ ਮੰਤਰੀ ਦੇ ਐਲਾਨ ਨੂੰ ਖਾਰਜ ਕਰ ਦਿੱਤਾ ਜਿਹੜਾ ਹੈ ਅਮਿਤ ਸ਼ਾਹ ਨੇ। ਹੁਣ ਇਹ ਜਿਹੜਾ ਹੈ ਇਹਦੇ ਕਈ ਕਿਸਮ ਦੇ ਦੂਰਗਾਮੀ ਨਤੀਜੇ ਨਿਕਲਣਗੇ। ਇੱਕ ਤਾਂ ਨਤੀਜਾ ਇਹ ਸਾਹਮਣੇ ਆਉਂਦਾ ਹੈ ਕਿ ਜਿਸ ਤਰ੍ਹਾਂ ਇੰਡੀਆ ਗੱਠਜੋੜ ਬਣ ਰਿਹਾ ਉੱਪਰ ਲਗਭਗ ਤੈਅ ਹੋ ਚੁੱਕਿਆ ਹੈ ਤੇ ਇਹ ਵੀ ਤੈਅ ਚੁੱਕਿਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਖੇਡਣਗੇ ਤੇ ਸੱਤ ਸੱਤ ਸੀਟਾਂ ਦਾ ਫੈਸਲਾ, ਜਿਹੜੀ ਚੰਡੀਗੜ੍ਹ ਦੀ ਵਿੱਚ ਪਾ ਦਈਏ ਤੇਰਾਂ ਪਲੱਸ ਇੱਕ, ਸੱਤ ਸੱਤ ਦੋਨਾਂ ਨੂੰ, ਕਿਉਂਕਿ ਚੰਡੀਗੜ੍ਹ ਦਾ ਕਲੇਮ ਆਮ ਆਦਮੀ ਪਾਰਟੀ ਇਸ ਕਰਕੇ ਕਰ ਰਹੀ ਹੈ ਕਿ ਉੱਥੇ ਉਹਨਾਂ ਦੇ ਪਾਰਸ਼ਦ ਜ਼ਿਆਦਾ ਨੇ, ਭਾਵੇਂ ਮੇਅਰ ਜਿਹੜਾ ਹੈ ਉਹ ਬਣਾਉਣ 'ਚ ਕਾਮਯਾਬ ਹੋਊਗੀ ਭਾਰਤੀ ਜਨਤਾ ਪਾਰਟੀ। ਸੋ ਸੱਤ ਸੱਤ ਜੇ ਪੰਜਾਬ ਦੇ ਲੋਕ ਸਭਾ ਦੇ ਵਿੱਚ ਦੋਨੇ ਪਾਰਟੀਆਂ ਇਕੱਠੀਆਂ ਹੋ ਕੇ ਲੜਦੀਆਂ ਨੇ ਤਾਂ ਪੰਜਾਬ ਦੇ ਵਿੱਚ ਜਿਹੜੀ ਆਸ ਜਿਹੜੀ ਲੱਗ ਰਹੀ ਸੀ ਕਿ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਮੁੜ ਇਕੱਠੇ ਹੋ ਜਾਣਗੇ, ਜਿਹਦੀ ਆਸ ਇਸ ਕਰਕੇ ਵੀ ਬਣਦੀ ਸੀ ਕਿ ਸੁਖਦੇਵ ਸਿੰਘ ਢੀਂਡਸਾ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ, ਉਸ ਨੇ ਵੀ ਸੰਕੇਤ ਉਸ ਵੇਲੇ ਕਰਤਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗ ਲਈ, ਅਸੀਂ ਤੇਈ ਤਰੀਕ ਨੂੰ ਮੀਟਿੰਗ ਕਰਾਂਗੇ ਤੇ ਉਹ ਤੋਂ ਬਾਅਦ ਫੈਸਲਾ ਕਰਾਂਗੇ ਘਰ ਵਾਪਸੀ ਕਰਨੀ ਹੈ ਕਿ ਨਹੀਂ। ਜਗੀਰ ਕੌਰ ਬਾਰੇ ਵੀ, ਬੀਬੀ ਜਗੀਰ ਕੌਰ ਬਾਰੇ ਵੀ ਇਸੇ ਤਰ੍ਹਾਂ ਦੀਆਂ ਕਿਆਸ ਅਰਾਈਆਂ ਨੇ। ਮਤਲਬ ਕਿ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਾਲ ਅਲਾਇੰਸ ਸਿੱਖ ਸੀ ਉਹ ਵੀ ਇੱਧਰ ਆ ਜਾਣ ਤੇ ਉਸ ਤੋਂ ਬਾਅਦ ਏਕੇ ਦੀ ਗੱਲ ਜਿਹੜੀ ਹੈ ਚੱਲ ਸਕਦੀ ਹੈ ਜਾਂ ਅੰਦਰੋਂ ਅੰਦਰੀ ਚੱਲ ਰਹੀ ਸੀ। ਇਹ ਗੱਲਬਾਤ ਬਾਰੇ ਸੁਰਜੀਤ ਸਿੰਘ ਰੱਖੜਾ ਨੇ ਕਹਿ ਦਿੱਤਾ ਸੀ ਕਿ ਸਾਡੀ ਗੱਲਬਾਤ ਚੱਲ ਰਹੀ ਹੈ। ਸੋ ਇੱਕ ਪਾਸੇ ਤਾਂ ਇਹ ਗੱਲਬਾਤ ਚੱਲ ਰਹੀ ਹੈ, ਦੂਜੇ ਪਾਸੇ ਹੁਣ ਸ਼੍ਰੋਮਣੀ ਅਕਾਲੀ ਦਲ ਕਿਸ ਤਰੀਕੇ ਨਾਲ ਇਸ ਮੂਵ ਨੂੰ ਅੱਗੇ ਚਲਾਏਗਾ, ਇਹ ਇੱਕ ਬਹੁਤ ਵੱਡਾ ਸਵਾਲ ਹੈ, ਕਿਉਂਕਿ ਸਿੱਖ ਕੌਮ ਦੀਆਂ ਭਾਵਨਾਵਾਂ ਦਾ ਸਵਾਲ ਹੈ। ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਪ ਜਾਂਦਾ, ਔਰ ਜਾ ਕੇ ਭੁੱਖ ਹੜਤਾਲ ਜਿਹੜੀ ਰਾਜੋਆਣਾ ਨੇ ਰੱਖੀ ਹੋਈ ਸੀ ਜੇਲ੍ਹ ਦੇ ਵਿੱਚ ਕਿ ਤੁਸੀਂ ਪਟੀਸ਼ਨ ਵਾਪਸ ਲਓ, ਤੇ ਉਹਦੇ ਇਕੱਤੀ ਅਗਸਤ ਤੱਕ ਦਾ ਟਾਈਮ ਲਿਆ ਹੋਇਆ। ਤੋ ਇਹ ਸਾਰੇ ਹਾਲਾਤ ਦੇ ਵਿੱਚ ਅਮਿਤ ਸ਼ਾਹ ਦੀ ਕੋਰੀ ਨਾਂਹ, ਉਹ ਵੀ ਲੋਕ ਸਭਾ ਦੇ ਵਿੱਚ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਇੱਕ ਝਟਕਾ ਹੈ ਅਕਾਲੀ ਦਲ ਨੂੰ। ਤੇ ਝਟਕਾ ਇਸ ਕਰਕੇ ਵੀ ਹੈ ਕਿ ਤੁਸੀਂ ਹੁਣ ਤੱਕ ਜਦੋਂ ਇਹਨਾਂ ਨਾਲ ਤੁਹਾਡੀ ਸਾਂਝ ਸੀ, ਉਦੋਂ ਤੁਸੀਂ ਕਿਉਂ ਨਹੀਂ ਇਹ ਮਸਲਾ ਉਠਾਇਆ? ਉਦੋਂ ਤੁਸੀਂ ਬਿਨਾਂ ਸ਼ਰਤ ਇਹਨਾਂ ਨੂੰ ਜਿਹੜਾ ਹੈ ਸਪੋਰਟ ਦਿੰਦੇ ਰਹੇ, ਤੇ ਘੱਟੋ ਘੱਟ ਤੁਸੀਂ ਕੌਮ ਲਈ ਕੀ ਲਿਆ, ਇਹ ਕੌਮ ਨੂੰ ਦੱਸੋ। ਲੋਕ ਵਿਰੋਧੀ ਇਸ ਕਿਸਮ ਦੇ ਸਵਾਲ ਕਰਦੇ ਨੇ ਕਿ ਤੁਸੀਂ ਸਿਰਫ ਨਿੱਜੀ ਫਾਇਦੇ ਲਏ, ਕੋਈ ਫਾਇਦਾ ਕੌਮ ਦਾ ਨਹੀਂ ਲਿਆ। ਹੁਣ ਕਿਉਂਕਿ ਤੁਸੀਂ ਪਾਵਰ ਚੋਂ ਬਾਹਰ ਹੋ, ਇਸ ਕਰਕੇ ਤੁਸੀਂ ਬੰਦੀ ਸਿੰਘਾਂ ਦੀ ਜਾਂ ਕੌਮ ਦੀ ਗੱਲ ਕਰ ਰਹੇ ਹੋ। ਇਹ ਗੱਲ ਅਕਾਲੀ ਦਲ ਤੇ ਇਲਜ਼ਾਮ ਲੱਗਦੇ ਨੇ, ਇਸ ਕਿਸਮ ਦੀ ਗੱਲ ਆਈ ਹੈ। ਤੇ ਇਲਜ਼ਾਮ ਤਾਂ ਇਹ ਵੀ ਲੱਗਦੇ ਨੇ ਕਿ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਗਈ ਹੈ, ਉਹਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਦੇ ਬੰਦੇ ਪਾਏ ਨੇ। ਚਲੋ ਵੈਸੇ ਉਹਨੂੰ ਕਮੇਟੀ ਦਾ ਬਣੂ ਕੀ, ਕਮੇਟੀ ਦੀ ਰੈਲੇਵੈਂਸ ਕੀ ਰਹਿ ਗਈ? ਕਮੇਟੀ ਦੀ ਤਾਂ ਰੈਲੇਵੈਂਸ ਉਸ ਦਿਨ ਵੀ ਨਹੀਂ ਸੀ ਜਦੋਂ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇਹ ਕਹਿ ਰਹੇ ਸੀ, ਮੀਟਿੰਗ ਤੋਂ ਬਾਅਦ, ਇੱਕੋ ਮੀਟਿੰਗ ਹੋਈ ਹੈ ਉਸ ਕਮੇਟੀ ਦੀ, ਉਹ ਤੋਂ ਬਾਅਦ ਇਹ ਕਹਿ ਰਹੇ ਸੀ ਕਿ ਅਸੀਂ ਪਿਆਰ ਨਾਲ ਗੱਲ ਕਰਾਂਗੇ, ਕਿ ਤਕਰਾਰ ਨਾਲ ਨਹੀਂ ਗੱਲ ਕਰਾਂਗੇ। ਤਾਂ ਹੁਣ ਪਿਆਰ ਨਾਲ ਵੀ ਕਰ ਲਓ, ਚਾਹੇ ਤਕਰਾਰ ਨਾਲ ਕਰ ਲਓ। ਤਕਰਾਰ ਤਾਂ ਕੀ ਕਰਨਾ ਸੀ? ਜੇ ਤਕਰਾਰ ਕਰਨਾ ਹੁੰਦਾ ਤਾਂ ਵੀਹ ਦਾ ਜਿਹੜਾ ਪ੍ਰੋਟੈਸਟ ਸੀ, ਜਿਹਦੇ ਚ ਛੱਬੀ ਲੱਖ ਸਿਗਨੇਚਰ ਲੈ ਕੇ ਜਾਣੇ ਸੀ, ਕਿੰਨਾ ਐਨਰਜੀ ਵੇਸਟ ਕੀਤੀ ਹੈ ਕੌਮ ਦੀ। ਉਹ ਛੱਬੀ ਲੱਖ ਸਿਗਨੇਚਰ ਨੇ ਨਿਕਲਿਆ ਕੀ ਉਹਦੇ ਚੋਂ? ਤੇ ਉਹ ਸਾਰਾ ਉਹ ਫਿਰ ਉਹ ਮਾਰਚ ਮੁਲਤਵੀ ਨਾ ਹੁੰਦਾ। ਅਸਲ ਦੇ ਵਿੱਚ ਗੱਲ ਕੀ ਹੁੰਦੀ ਹੈ ਕਿ ਕੋਈ ਵੀ ਪੋਲੀਟੀਕਲ ਸਿਆਸਤ ਦੇ ਵਿੱਚ ਨਾ ਪਾਵਰ ਦੇਖੀ ਜਾਂਦੀ ਹੈ ਵੀ ਗਰਾਊਂਡ ਤੇ ਤੁਹਾਡੇ ਕੋਲ ਕੀ ਹੈ, ਤੇ ਜਦੋਂ ਤੁਹਾਡੇ ਕੋਲ ਦਮ ਹੋਵੇ, ਅੱਜ ਕਿਸਾਨਾਂ ਕੋਲ ਦਮ ਹੈ ਤੇ ਥੋੜ੍ਹੀ ਜਿਹੀ ਗੱਲ ਕਹਿੰਦੇ ਨੇ ਉਹਦੀ ਮੁੱਖ ਮੰਤਰੀ ਕੋਈ ਹੋਵੇ, ਅਗਲਾ ਕਹਿੰਦਾ ਇਹਨੇ ਤਾਂ ਪ੍ਰਧਾਨ ਮੰਤਰੀ ਝੁਕਾ ਲਿਆ ਵੀ ਇਹਨਾਂ ਨੇ, ਇਹਨਾਂ ਦੀ ਗੱਲ ਸੁਣੋ, ਕੱਲ੍ਹ ਨੂੰ ਸਾਡੇ ਸਾਹਮਣੇ ਨਾ ਮੋਰਚਾ ਲਾ ਦੇਣ। ਜਿਹੜੀ ਉਹ ਗੱਲ ਸੀ ਉਹ ਖਤਮ ਹੋ ਚੁੱਕੀ ਹੈ। ਅਕਾਲੀ ਦਲ, ਪੁਰਾਣਾ ਅਕਾਲੀ ਦਲ ਤਾਂ ਹੁਣ ਰਿਹਾ ਨਹੀਂ। ਤੋ ਇਹ ਇੱਕ ਮਸਲਾ ਹੁਣ ਖੜ੍ਹਾ ਹੋ ਗਿਆ ਕਿ ਹੁਣ ਕੀ ਕਰਨਗੇ, ਕੀ ਉਹ ਸਮਝੌਤਾ ਹੋਊ, ਗੱਠਜੋੜ ਹੋਊ ਕਿ ਨਹੀਂ ਹੋਊ। ਨਹੀਂ ਹੁੰਦਾ ਤਾਂ ਬਿਲਕੁਲ ਹੀ ਖਤਮ, ਦੋ ਇਕੱਠੇ ਹੋ ਜਾਣਗੇ। ਭਾਰਤੀ ਜਨਤਾ ਪਾਰਟੀ ਦਾ ਵੀ ਇਹਦੇ 'ਚ ਮਸਲਾ ਖੜ੍ਹਾ ਹੋ ਗਿਆ। ਤੇ ਦੂਜੇ ਪਾਸੇ ਉਹ ਸਿੱਖ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਿੱਖ ਆਉਂਦੇ ਨੇ, ਸਰਕਾਰੀ ਸਿੱਖ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹ ਕੀ ਕਰਨਗੇ? ਮਤਲਬ ਮਨਜਿੰਦਰ ਸਿੰਘ ਸਿਰਸਾ, ਹਰਮੀਤ ਸਿੰਘ ਕਾਲਕਾ, ਜਿਹੜਾ ਉਹ ਕਮੇਟੀ ਦਾ ਮੈਂਬਰ ਹੈ ਅਕਾਲ ਤਖਤ ਸਾਹਿਬ ਜੀ ਦਾ, ਉਹਦਾ ਹੁਣ ਕੀ ਰੈਲੇਵੈਂਸ, ਹੁਣ ਕਮੇਟੀ ਦੀ ਕੀ ਰੈਲੇਵੈਂਸ ਹੈ? ਉਹ ਕੀ ਕਰਨਗੇ, ਕਿਹਨੂੰ ਜਾ ਕੇ ਕਹਿਣਗੇ? ਗ੍ਰਹਿ ਮੰਤਰੀ ਦਾ ਜਿਹਨੂੰ ਕਹਿਣਾ ਸੀ ਪਿਆਰ ਨਾਲ, ਉਹਨੇ ਤਾਂ ਸਤਿਕਾਰ ਨਾਲ ਤੁਹਾਨੂੰ ਜਵਾਬ ਹੀ ਦਿੱਤਾ ਵੀ ਕੁਛ ਨਹੀਂ, ਕੋਈ ਦਇਆ ਦੂ ਨਹੀਂ ਇਹਨਾਂ ਦੇ। ਉਹਦਾ ਕੋਈ ਜਿਹੜਾ ਬੰਦਾ ਕਹਿੰਦਾ ਪਛਤਾਵਾ ਨਹੀਂ ਕਰਨਾ, ਉਹ ਤਾਂ ਭੀਖ ਕਾਹਦੀ, ਉਹਨੂੰ ਦਇਆ ਕਾਹਦੀ? ਤੋ ਜਿਹੜਾ ਇਹ ਕਹਿਣਾ, ਵੈਸੇ ਮੈਨੂੰ ਤਾਂ ਇਹ ਵੀ ਨਹੀਂ ਚੰਗਾ ਲੱਗਿਆ, ਕੋਈ ਸਿੱਖ ਭੀਖ ਮੰਗਦਾ, ਕੋਈ ਹੋਵੇ ਮੌਤ ਹੋਵੇ, ਜਿਹੜੇ ਭੀਖ ਤਾਂ ਭੀਖ ਹੈ ਨਾ, ਜੇ ਜਾਨ ਦੀ ਵੀ ਭੀਖ ਮੰਗਣੀ ਹੈ, ਜਾਨ ਦੀ ਵੀ ਜਿਹੜੀ ਹੈ ਉਹ ਵੀ ਕੋਈ ਨਹੀਂ ਹੈ, ਜਿਵੇਂ ਉਹ ਦਇਆ ਦਇਆ ਕਰਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬੰਦੇ ਨੇ ਮਰਨਾ ਤਾਂ ਇੱਕ ਦਿਨ ਹੁੰਦਾ ਹੀ ਹੈ। ਤੋ ਇਸੇ ਕਰਕੇ ਰਾਜੋਆਣਾ ਨੇ ਨਹੀਂ ਮੰਗੀ, ਇਹ ਵੀ ਗੱਲ ਤੁਹਾਨੂੰ ਮੈਂ ਦੱਸਦਾ, ਰਾਜੋਆਣਾ ਨੇ ਹਾਲੇ ਤੱਕ ਮਰਸੀ ਪਟੀਸ਼ਨ ਤੇ ਕੋਈ ਸਿਗਨੇਚਰ ਨਹੀਂ ਕੀਤੀ, ਨਾ ਹੀ ਪਾਈ ਹੈ। ਉਹ ਤਾਂ ਬਲਕਿ ਕਹਿੰਦੇ ਤੁਸੀਂ ਵਾਪਸ ਲਓ ਤੇ ਮੈਨੂੰ ਖੁੱਲ੍ਹੀ ਛੁੱਟੀ ਦਿਓ, ਮੈਨੂੰ ਜੇ ਫਾਂਸੀ ਲਾਉਣੀ ਲਾਉਣਗੇ, ਹਾਲਾਂਕਿ ਉਹ ਫਾਂਸੀ ਲੱਗ ਨਹੀਂ ਰਹੀ। ਪਰ ਹੁਣ ਮਸਲਾ ਤਾਂ ਇਹ ਵੀ ਕੁਝ ਹੋਏਗਾ। ਆਹ ਤਾਂ ਕੁਛ ਇਹ ਦੋਨੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਧਰਮ ਸੰਕਟ ਆ ਗਿਆ ਔਰ ਉਹਨਾਂ ਜਿਹੜੇ ਸਰਕਾਰੀ ਸਿੱਖਾਂ ਦਾ ਵੀ ਧਰਮ ਸੰਕਟ ਤਾਂ ਖੜਾ ਹੋ ਗਿਆ। ਤੇ ਫਿਰ ਹੋਏਗਾ ਕੀ ਇਹਦੇ ਚ ਸੋਚ ਕੇ, ਜੇ ਤਾਂ ਏਕਾ ਹੁੰਦਾ ਤਾਂ ਫਿਰ ਸਾਰੇ ਇਕੱਠੇ ਹੋ ਜਾਂਦੇ, ਏਕਾ ਤਾਂ ਹੈ ਨਹੀਂ। ਜਿਹੜੀਆਂ ਦੋ ਬਾਕੀ ਅਕਾਲੀਆਂ ਦੀ ਦਲਦਲ ਆ, ਉਹ ਤਾਂ ਕਹਿੰਦੇ ਨੇ ਜੀ ਤੁਸੀਂ ਪਹਿਲਾਂ ਕਿੱਥੇ ਸੀ, ਤੁਸੀਂ ਉਹ ਤਾਂ ਸਰਕਾਰ ਨੂੰ ਕਹਿੰਦੇ ਨੇ ਤੁਸੀਂ ਤਾਂ ਪੰਥਕ ਏਜੰਡਾ ਹੀ ਛੱਡਤਾ, ਹੁਣ ਤੁਸੀਂ ਕੀ ਕਰ ਲਓਗੇ? ਤਾਂ ਇਸ ਕਰਕੇ ਉਹਨਾਂ ਕੋਲ ਜਵਾਬ ਕੋਈ ਨਹੀਂ ਹੈ। ਤੇ ਕਾਨੂੰਨੀ ਤੌਰ ਤੇ ਇੱਕ ਬਚਦਾ ਹੈ, ਉਹਦੇ ਲਈ ਇਹਨਾਂ ਨੂੰ ਅੱਗੇ ਵਧਣਾ ਚਾਹੀਦਾ। ਪਹਿਲਾਂ ਵੀ ਗੱਲ ਹੋਈ ਸੀ ਵੀ ਕਾਨੂੰਨ ਦਾ ਰਸਤਾ ਕਿਉਂ ਨਹੀਂ ਇਖਤਿਆਰ ਕਰਦੇ, ਸੁਪਰੀਮ ਕੋਰਟ ਨੇ ਵੈਸੇ ਪਹਿਲਾਂ ਵੀ ਕਿਹਾ ਹੋਇਆ। ਸੋ ਬਹੁਤ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੇ, ਲੇਕਿਨ ਅਮਿਤ ਸ਼ਾਹ ਦੇ ਇਸ ਬਿਆਨ ਨੇ ਜਿਹੜਾ ਲੋਕ ਸਭਾ 'ਚ ਦਿੱਤਾ ਹੈ, ਸੱਚਮੁੱਚ ਹੀ ਵੱਡੇ ਧਰਮ ਸੰਕਟ ਖੜੇ ਕਰਤੇ ਦੋਨਾਂ ਦੇ ਸਾਹਮਣੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਹਮਣੇ ਵੀ ਤੇ ਉਹਨਾਂ ਅਕਾਲੀ ਦਲਾਂ ਦੇ ਸਾਹਮਣੇ ਵੀ ਜਿਹੜੇ ਭਾਰਤੀ ਜਨਤਾ ਪਾਰਟੀ ਨਾਲ ਚੱਲ ਰਹੇ ਨੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।